ਗਊਸ਼ਾਲਾ ਚ ਸੇਵਾ ਕਮਿਸ਼ਨ ਵੱਲੋਂ, ਗਊ ਸੇਵਾ ਕਮਿਸ਼ਨ ਵੱਲੋਂ ਅ, ਗਊਆਂ ਦੇ ਦਵਾਈਆਂ ਬਾਰੇ ਕੈਂਪ ਲੱਗਿਆ ਔਰ ਮੈਂ ਸਮਝਦਾ ਕਿ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਗਊਆਂ ਨੇ ਵਿਚਾਰੀਆਂ ਨੂੰ ਮੂੰਹ ਜ਼ਬਾਨ ਤੋਂ ਬੋਲ ਕੇ ਤਾਂ ਕਹਿਣਾ ਨਹੀਂ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਇੰਨੇ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਹੋ, ਤੇ ਪੂਰੀ ਗਊਸ਼ਾਲਾ ਟੀਮ ਦਾ ਤੇ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਸਾਡਾ ਇਹ ਜਿਹੜਾ ਹੈਗਾ ਸੀ ਪ੍ਰੋਜੈਕਟ ਇੰਨਾ ਸਫਲਤਾਪੂਰਵਕ ਨਿਭਾਇਆ, ਤੇ ਸਾਰੇ ਹੀ ਬਹੁਤ ਵਧੀਆ ਸਾਡਾ ਸਹਿਯੋਗ ਕਰਦੇ ਨੇ ਤੇ ਵਧੀਆ ਸਾਨੂੰ ਵੀ ਵਧੀਆ ਲੱਗਦਾ ਉਰੇ ਕੰਮ ਕਰਕੇ।
ਜਦੋਂ ਇਹ ਕੈਂਪ ਲੱਗਦੇ ਨੇ ਤਾਂ ਸਾਰੇ ਹੀ ਗਊਆਂ ਦੀ ਚੈਕਿੰਗ ਹੁੰਦੀ ਆ ਔਰ ਜਿਹਨੂੰ ਲੋੜੀਂਦੀ ਦਵਾਈ ਉਹਨੂੰ ਦਵਾਈ ਦਿੱਤੀ ਜਾਏਗੀ।
ਅਸੀਂ ਬਹੁਤ ਕੇਅਰ ਕੀਤੀ ਹੈ ਗਊਸ਼ਾਲਾ ਦੀ, ਤੇ ਸਾਰੇ ਬੰਦੇ ਬਹੁਤ ਵਧੀਆ ਨੇ।
ਸੋ ਮੈਂ ਧੰਨਵਾਦੀ ਹਾਂ ਇੱਥੇ ਦੇ
ਸਾਰੇ ਫਾਰਮਰਾਂ ਦਾ ਉਰੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਸਪੈਸ਼ਲੀ ਸਾਡੇ ਐਸਡੀਓ ਸਾਹਿਬ ਦਾ ਜੋ ਸਾਡੇ ਵਿੱਚ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ, ਸਰਦਾਰ ਮੇਜਰ ਸਿੰਘ ਜੀ, ਤੇ ਅਹ ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਧਰਮਸੋਤ ਦਾ ਵੀ, ਜੋ ਇੱਥੇ ਪਹੁੰਚੇ, ਸਾਡੇ ਵਿੱਚ ਹਾਜ਼ਰੀ ਲਾਈ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਗਊਸ਼ਾਲਾ ਦੇ ਪ੍ਰਧਾਨ ਜੀ ਦਾ ਔਰ ਨਾਲ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਇਹ ਕੈਂਪ ਲਵਾਇਆ। ਔਰ ਮੈਂ ਸਮਝਦਾ ਕਿ ਆਪਣੇ ਕੰਮ, ਘਰ ਦੇ ਕੰਮ, ਬੱਚਿਆਂ ਦੇ ਕੰਮ ਤਾਂ ਸਾਰੇ ਕਰਦੇ ਆ। ਗਊ ਮਾਤਾ ਹੈ ਹਿੰਦੁਸਤਾਨ 'ਚ, ਇਹਨੂੰ ਮਾਂ ਦਾ ਦਰਜਾ ਅਸੀਂ ਦਿੱਤਾ ਹੈ। ਇਹਦੀ ਸੇਵਾ ਕਰਨੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ।
ਤੇ ਜਿੰਨੇ ਵੀ ਫਾਰਮਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਮੈਂ ਸਾਡੇ ਦੇ ਵਿੱਚੋਂ ਡਾਕਟਰ ਮੇਜਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਕਿ ਪਸ਼ੂ ਪਾਲਣ ਵਿਭਾਗ ਦੀਆਂ ਕੀ ਪ੍ਰਾਪਤੀਆਂ ਨੇ ਤੇ ਅੱਗੇ ਕੀ ਕਰਨਾ, ਉਸ ਬਾਰੇ ਥੋੜਾ ਚਾਨਣਾ ਪਾਉਣ।
ਸੋ ਮੈਂ ਅੱਜ ਇੱਥੇ ਡਾਕਟਰ ਸਾਹਿਬਾਨ ਦਾ ਔਰ ਇੱਥੇ ਸਾਰੀ ਕਮੇਟੀ ਦਾ, ਪ੍ਰਧਾਨ ਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦੀ ਹਾਂ ਔਰ ਮੈਨੂੰ ਵੀ ਬੁਲਾ ਕੇ ਇੱਥੇ ਮੈਂ ਇਹਨਾਂ ਦਾ ਧੰਨਵਾਦੀ ਹਾਂ। ਗਊ ਮਾਤਾ ਦੇ ਦਰਸ਼ਨ ਹੋਏ ਨੇ ਔਰ ਕੈਂਪ ਨੂੰ ਜੁਆਇਨ ਕਰਨ ਦਾ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਡਾਕਟਰ ਮੇਜਰ ਸਿੰਘ।
ਮੇਰਾ ਨਾਮ doctor Major Singh, senior veterinary officer Nabha. Punjab ਸਰਕਾਰ ਦੇ ਹੁਕਮਾਂ ਅਨੁਸਾਰ ਤੇ ਪੰਜਾਬ ਗਊ ਸੇਵਾ ਕਮਿਸ਼ਨ ਦੀ ਸਹਾਇਤਾ ਨਾਲ ਪਸ਼ੂ ਪਾਲਣ ਵਿਭਾਗ ਵੱਲੋਂ ਅੱਜ ਇੱਥੇ ਗਊ ਭਲਾਈ ਕੈਂਪ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਪੱਚੀ ਹਜ਼ਾਰ ਦੀਆਂ ਦਵਾਈਆਂ ਗਊਸ਼ਾਲਾ ਕਮੇਟੀ ਨੂੰ ਸਪੁਰਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜੋ ਅੱਜ ਡੰਗਰਾਂ ਦਾ, ਬਿਮਾਰ ਡੰਗਰਾਂ ਦਾ ਕੋਈ ਇਲਾਜ ਕਰਨ ਦੀ ਜ਼ਰੂਰਤ ਹੋਏਗੀ, ਉਹ ਵੀ ਕਰਾਂਗੇ। ਇਸ ਦੇ ਨਾਲ ਮੈਂ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਪਸ਼ੂ ਪਾਲਣ ਵਿਭਾਗ ਹਮੇਸ਼ਾ ਹੀ ਗਊਸ਼ਾਲਾ ਨੂੰ ਪ੍ਰੈਫਰੈਂਸ ਦਿੰਦਾ। ਇਹਦੇ ਲਈ ਹਮੇਸ਼ਾ ਹੀ ਅਸੀਂ ਚੌਵੀ ਘੰਟੇ ਨਾਲ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਨਾਲ ਦੀ ਨਾਲ ਇਲਾਕੇ ਦੇ ਫਾਰਮਾਂ ਲਈ ਪਸ਼ੂ ਪਾਲਣ ਵਿਭਾਗ ਹਮੇਸ਼ਾ ਸਹਾਇਤਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਕਰਦਾ ਰਹੇਗਾ।